ਜੋ ਜੋ ਅਣਗਹਿਲੀਆਂ ਕੀਤੀਆਂ ਨੇ ਇਹਨਾਂ ਨੇ, ਉਹਦੇ ਵਿੱਚ ਉਹਨਾਂ ਨੂੰ ਸਬੂਤ ਦੇਖ ਕੇ ਥੋੜ੍ਹੇ ਜਿਹੇ ਦਿਨਾਂ ਦੀ ਆਪਾਂ ਨੂੰ ਡੇਟ ਦੇ ਕੇ ਉਹਤੇ ਫੈਸਲਾ ਦੇ ਦੇਣਗੇ, ਚਾਹੇ 2 ਦਿਨਾਂ ਦੀ ਡੇਟ ਲੈ ਲਓ, ਚਾਹੇ 4 ਦਿਨਾਂ ਦੀ ਲੈ ਲਓ। ਉਹਨਾਂ ਨੇ ਆਪ ਕਿਹਾ ਹੈਗਾ, ਆਪ ਜ਼ਿੰਮੇਵਾਰੀ ਲਈ ਹੈਗੀ। ਉਹਦੇ ਵਿੱਚ ਕੀ ਹੋਣਾ ਹੈਗਾ, ਉਹਦੇ ਉੱਤੇ ਫੈਸਲਾ ਉਹ ਦੇ ਦੇਣਗੇ। ਜਿਹੜੀ ਹੈਗੀਆਂ ਇਹ ਸੀਟਾਂ ਨੇਗੀਆਂ, ਇਹਨਾਂ ਦੇ ਚੋਣ ਦੂਹਰੀ ਵਾਰ ਹੋਊ। ਜਿਹੜੀਆਂ ਵੋਟਾਂ ਨੇ ਇਹ ਦੂਹਰੀ ਵਾਰ ਪੈਣਗੀਆਂ, ਉਹਦਾ ਟਾਈਮ ਦੇ ਦੇਣਗੇ ਆਪਾਂ ਨੂੰ, ਚਾਹੇ ਆਪਾਂ 4 ਦਿਨਾਂ ਦੀ ਡੇਟ ਲੈ ਲਈਏ ਸੋਮਵਾਰ ਨੂੰ, ਚਾਹੇ 5 ਦਿਨਾਂ ਦੀ ਲੈ ਲਈਏ, ਉਹ ਆਪਾਂ ਦੇਖਣਾ ਹੈਗਾ।
ਸੋ ਉਹਨਾਂ ਦੇ ਨਾਲ ਸਹਿਮਤੀ ਬਣ ਗਈ ਸੀ ਕਿ ਉਹ ਆਪਣੇ ਜਿਹੜੇ ਵੀ ਉਹਨਾਂ ਦੇ ਆਬਜੈਕਸ਼ਨਸ ਨੇ ਨੋਮੀਨੇਸ਼ਨ ਨੂੰ ਲੈ ਕੇ, ਉਹਦੇ ਬਾਰੇ ਡੀਆਰ ਦੀ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਫਾਈਲ ਕਰਨਗੇ ਤੇ ਉਸ ਕੋਰਟ ਦੇ ਵਿੱਚ ਜੋ ਵੀ ਉਹਦਾ ਫੈਸਲਾ ਹੋਏਗਾ, ਉਹ ਸਾਰਿਆਂ ਨੂੰ ਮਨਜ਼ੂਰ ਹੋਏਗਾ। ਇਸ ਗੱਲ ਦੇ ਉੱਤੇ ਸਹਿਮਤੀ ਬਣਾਉਂਦੇ ਹੋਏ ਉਹ ਜਿਹੜਾ ਧਰਨਾ ਜਿਹੜਾ ਸਮਾਪਤ ਕਰ ਦਿੱਤਾ ਗਿਆ ਤੇ ਜਿਹੜੀ VOTING ਹੈ ਉਹ ਦੁਬਾਰਾ ਸਟਾਰਟ ਕਰ ਦਿੱਤੀ ਗਈ।
ਜਿਹੜੇ ਕੈਂਡੀਡੇਟਾਂ ਦਾ ਨਹੀਂ ਮਤਲਬ ਭਰਨ ਦਿੱਤਾ ਗਿਆ, ਉਹ ਐਜ਼ ਸੱਚ ਰੱਖਿਆ ਹੋਇਆ ਹੈਗਾ। ਉਹਦੀ ਪਟੀਸ਼ਨ ਮੰਗਦੇ ਸੀ ਅੱਜ, ਉਹ ਅਸੀਂ ਸੋਮਵਾਰ ਤੇ ਕਰਾ ਲਈ ਵੀ ਕੱਲ੍ਹ ਨੂੰ ਵਾਰ ਹੈ, ਪਰਸੋਂ ਨੂੰ ਐਤਵਾਰ ਹੈ। ਪਟੀਸ਼ਨ ਦੀ ਵਰਡਿੰਗ ਆਪਾਂ ਲੈ ਲੈਣੀ ਹੈਗੀ, ਉਹ ਡੀਆਰ ਸਾਹਿਬ ਨੂੰ ਦੇਣੀ। ਡੀਆਰ ਦੀ ਕੋਰਟ ਲੱਗਣੀ ਆ, ਕੋਈ ਹਾਈ ਕੋਰਟ ਦੀ ਨਹੀਂ, ਕੋਈ ਹੋਰ ਜੱਜ ਦੀ ਨਹੀਂ ਹੈਗੀ। ਉਹਦੇ ਵਿੱਚ ਜੋ ਜੋ ਅਣਗਹਿਲੀਆਂ ਕੀਤੀਆਂ ਨੇ ਇਹਨਾਂ ਨੇ, ਉਹਦੇ ਵਿੱਚ ਉਹਨਾਂ ਨੂੰ ਸਬੂਤ ਦੇਖ ਕੇ ਥੋੜ੍ਹੇ ਜਿਹੇ ਦਿਨਾਂ ਦੀ ਆਪਾਂ ਨੂੰ ਡੇਟ ਦੇ ਕੇ ਉਹਤੇ ਫੈਸਲਾ ਦੇ ਦੇਣਗੇ, ਚਾਹੇ 2 ਦਿਨਾਂ ਦੀ ਡੇਟ ਲੈ ਲਓ, ਚਾਹੇ 4 ਦਿਨਾਂ ਦੀ ਲੈ ਲਿਓ। ਉਹਨਾਂ ਨੇ ਆਪ ਕਿਹਾ ਹੈਗਾ, ਆਪ ਜ਼ਿੰਮੇਵਾਰੀ ਲਈ ਹੈਗੀ। ਉਹਦੇ ਵਿੱਚ ਕੀ ਹੋਣਾ ਹੈਗਾ, ਉਹਦੇ ਉੱਤੇ ਫੈਸਲਾ ਉਹ ਦੇ ਦੇਣਗੇ। ਜਿਹੜੀ ਹੈਗੀਆਂ ਇਹ ਸੀਟਾਂ ਨੇਗੀਆਂ, ਇਹਨਾਂ ਦੇ ਚੋਣ ਦੂਹਰੀ ਵਾਰ ਹੋਊਗੀ। ਮਨਜ਼ੂਰ ਆ ਸਾਰਿਆਂ ਨੂੰ?
ਹਾਂਜੀ।
ਨਹੀਂ, ਉਹਨਾਂ ਨੇ ਇੱਕ ਵਾਰੀ ਖਾਰਜ ਕਰਤਾ ਆਪਣਾ ਮੈਂਬਰ ਜਿਹੜਾ ਸੀਗਾ।
ਨਹੀਂ ਜੀ, ਉਹ ਕਰਨਗੇ, ਆਪਦੀ ਕੋਰਟ ਦੇ ਵਿੱਚ ਹੀ ਖਾਰਜ ਕਰਨਗੇ, ਉੱਥੇ ਹੀ ਪਾਵਰ ਹੈ ਉਹਨਾਂ ਨੂੰ। ਕਹਿੰਦੇ ਇੱਥੇ ਲਿਖ ਕੇ ਸਾਨੂੰ ਦੇਣ ਦੀ ਪਾਵਰ ਨਹੀਂ। ਵਿੱਚ ਪ੍ਰਸ਼ਾਸਨ ਵੀ ਇਨਵੋਲਵ ਸੀਗਾ, ਵਿੱਚ ਹੀ ਡੀਆਰ ਸਾਹਿਬ ਬੈਠੇ ਨੇਗੇ। ਉਹ ਕਹਿੰਦੇ ਵੀ ਉੱਥੇ ਆਓ ਤੇ ਤੁਹਾਨੂੰ ਉਹ ਵੀ ਸਿੱਧੀ ਪਟੀਸ਼ਨ ਤੁਸੀਂ ਸਾਡੇ ਕੋਲੇ ਦਾਇਰ ਕਰੋ। ਮੈਂ ਆਪਦੇ ਮਤਲਬ ਵੀ ਜਿਹੜਾ ਹੈਗਾ ਐਜ ਏ ਜੱਜ ਦੇ ਤੌਰ ਤੇ ਮੈਂ ਉਹਦਾ ਫੈਸਲਾ ਲਊਂਗਾ। ਫੈਸਲਾ ਲੈ ਕੇ ਨਾਲ ਦੀ ਨਾਲ ਮੈਂ ਤੁਹਾਡੀ ਜਿਹੜੀ ਇਹ VOTING ਤੁਹਾਡੀ ਵੱਖਰਿਆਂ ਦੀ ਹੋ ਜੂਗੀ ਤੇ ਜਿਹੜੀ VOTING ਚੱਲ ਰਹੀ ਹੈਗੀ ਉਹ ਐਜ਼ ਸੱਚ ਚੱਲੀ ਜਾਂਦੀ ਹੈਗੀ। ਪਰ ਮਤਲਬ ਜਿਹੜੀ ਇਹ ਹੈਗੀਆਂ ਨੇ, ਇਹ ਕੈਂਡੀਡੇਟਸ ਦੀਆਂ ਜਿਹੜੀਆਂ ਵੋਟਾਂ ਨੇ, ਇਹ ਦੂਹਰੀ ਵਾਰ ਪੈਣਗੀਆਂ। ਉਹਦਾ ਟਾਈਮ ਦੇ ਦੇਣਗੇ ਆਪਾਂ ਨੂੰ, ਚਾਹੇ ਆਪਾਂ 4 ਦਿਨਾਂ ਦੀ ਡੇਟ ਲੈ ਲਈਏ ਸੋਮਵਾਰ ਨੂੰ, ਚਾਹੇ 5 ਦਿਨਾਂ ਦੀ ਲੈ ਲਈਏ, ਉਹ ਆਪਾਂ ਦੇਖਣਾ ਹੈਗਾ। ਉਹਦੀ ਸਾਰੀ ਇਨਕੁਆਇਰੀ ਹੋ ਜਾਣੀ ਹੈ। ਆਪਣੇ ਕੋਲੇ ਸਬੂਤ ਪਏ ਨੇ ਵੀ ਕਿੱਥੇ ਕਿੱਥੇ ਇਹਨਾਂ ਨੇ ਉਹ ਨਹੀਂ ਕਰਿਆ। ਜਿਵੇਂ ਕਲਰਕ ਉਹਨਾਂ ਦਾ ਕਹਿ ਰਿਹਾ ਸੀਗਾ ਵੀ ਜੀ ਮੈਂ ਟਾਈਮ ਦਿੱਤਾ ਸੀਗਾ, ਮੈਂ ਕਿਹਾ ਟਾਈਮ ਨਹੀਂ ਦਿੱਤਾ ਗਿਆ, ਤੁਸੀਂ ਸਾਨੂੰ ਜਿਹੜੇ ਫਾਰਮ ਫਿਲ ਨਹੀਂ ਕਰਨ ਦਿੱਤੇ ਗਏ, ਕਿਉਂਕਿ ਫਾਰਮ ਤਾਂ ਫਿਲ ਕਰਨ ਹੀ ਨਹੀਂ ਦਿੱਤੇ ਗਏ, ਟਾਈਮ ਪਹਿਲਾਂ ਹੀ ਪਹੁੰਚ ਗਏ ਸੀ। ਉਹ ਕਹਿੰਦੇ ਸੀ ਸਰ 10:25 ਦਾ ਪਤਾ ਨਹੀਂ ਕਿੰਨੇ ਦਾ ਟਾਈਮ ਸੀ। ਮੈਂ ਕਿਹਾ ਬੰਦੇ ਤਾਂ ਉਦੋਂ ਪਹਿਲਾਂ ਹੀ ਪਹੁੰਚ ਚੁੱਕੇ ਨੇ, ਉਦੋਂ ਪਹਿਲਾਂ ਪਹੁੰਚ ਚੁੱਕੇ ਨੇ, ਤੁਸੀਂ ਜਦੋਂ ਫਾਰਮ ਹੀ ਨਹੀਂ ਫਿਲ ਕਰਨ ਦਿੰਦੇ ਫਿਰ ਮੈਂ ਬੰਦਾ ਖੜਾ ਕਿੱਥੋਂ ਹੋਊਗਾ?
ਤਾਂ ਖੁਦ DRO ਸਾਹਿਬ ਨੇ ਫੈਸਲਾ ਲਿਆ ਹੈਗਾ ਵੀ ਤੁਸੀਂ ਮੇਰੇ ਕੋਲੇ ਆਓ, ਪਟੀਸ਼ਨ ਦਾਇਰ ਕਰ ਦਿਓ, ਮੈਂ ਆਪਦੀ ਅਦਾਲਤ ਦੇ ਵਿੱਚ ਫੈਸਲਾ ਦੇ ਦੂੰ, ਮੈਂ ਇੱਥੇ ਫੈਸਲਾ ਨਹੀਂ ਦੇ ਸਕਦਾ, ਚਾਹੇ ਮੈਥੋਂ ਡੇਟ 2 ਦਿਨਾਂ ਦੀ ਲੈ ਲਿਓ, ਚਾਹੇ 4 ਦਿਨਾਂ ਦੀ ਲੈ ਲਿਓ। ਸੋਮਵਾਰ ਨੂੰ ਆਪਾਂ ਫਿਰ ਜਿਹੜੀ ਹੈਗੀ ਹੈ ਪਟੀਸ਼ਨ ਦਾਇਰ ਕਰ ਦਿਆਂਗੇ। ਤੇ ਉਹ ਕਲਰਕ ਕੋਲੇ ਹੀ ਬੈਠਿਆ ਸੀਗਾ, ਉਹ ਦੱਸ ਚੁੱਕੇ ਆ ਉਹਨਾਂ ਨੂੰ।
ਨਹੀਂ, ਹੁਣ ਜਿਹੜੀ ਪ੍ਰਧਾਨਗੀ ਦੀ ਚੋਣ ਹੋਣੀ ਆ, ਉਹ 'ਚ ਵੋਟ ਪਾਉਣ ਦਿੱਤੀ ਜਾਊਗੀ ਤੁਹਾਡੇ ਵਾਲੇ ਕੈਂਡੀਡੇਟ ਵੱਲੋਂ ਕਿ ਨਹੀਂ ਦਿੱਤੀ ਜਾਊ?
ਕੈਂਡੀਡੇਟ ਦੀ ਜਿਹੜੀ ਹੈਗੀ ਹੈ ਚੋਣ, ਸਾਨੂੰ ਪ੍ਰਧਾਨਗੀ ਨਾਲ ਤਾਂ ਕੋਈ ਨਹੀਂ ਹੈਗਾ ਜੀ, ਜਿਹਨੂੰ ਮਰਜ਼ੀ ਬਣਾਉਣ।
ਨਹੀਂ, ਜਿਵੇਂ ਹੁਣ ਮੈਂਬਰਾਂ ਦੀ ਚੋਣ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋਣੀ ਆ, ਉਹਦੇ ਵਿੱਚ ਤੁਹਾਡੇ ਮੈਂਬਰ ਦੀ ਮਤਲਬ
ਹਾਂਜੀ, ਫਿਰ ਆਪ ਹੀ ਡਿਲੇ ਕਰਨਗੇ ਜੀ ਇਹ, ਫਿਰ ਆਪ ਹੀ ਡਿਲੇ ਕਰਨਾ ਪਊਗਾ।
ਇਸ ਬਾਰੇ ਕੋਈ ਗੱਲਬਾਤ ਹੋਈ ਆ ਵੀ ਪ੍ਰਧਾਨਗੀ ਦੀ ਚੋਣ ਲਈ?
ਪ੍ਰਧਾਨਗੀ ਦੀ ਚੋਣ ਤੇ ਸਾਡੀ ਗੱਲਬਾਤ ਤਾਂ ਨਹੀਂ ਹੋਈ। ਅਸੀਂ ਉਹਨਾਂ ਨੂੰ ਇਹ ਦੱਸਿਆ ਸੀ ਵੀ ਸਾਨੂੰ ਪ੍ਰਧਾਨਗੀ ਨਾਲ ਮਤਲਬ ਨਹੀਂ, ਸਾਨੂੰ ਸਾਡੇ ਕੈਂਡੀਡੇਟਾਂ ਨੂੰ ਮਤਲਬ ਜਿਹੜਾ ਫਾਰਮ ਫਿਲ ਕਿਉਂ ਨਹੀਂ ਭਰਨ ਕਿਉਂ ਨਹੀਂ ਦਿੱਤੇ ਗਏ।
ਨਹੀਂ, ਸਾਡਾ ਮਤਲਬ ਇਹ ਆ ਵੀ ਜਿਹੜੀ ਤੁਹਾਡੇ ਵਾਲੇ ਇਲੈਕਸ਼ਨ ਹੋਊਗੀ ਉਮੀਦਵਾਰਾਂ ਦੀ, ਉਹ ਤੋਂ ਬਾਅਦ ਹੀ ਪ੍ਰਧਾਨਗੀ ਦੀ ਚੋਣ ਹੋਊਗੀ ਜਾਂ ਪਹਿਲਾਂ ਹੋਊਗੀ?
ਤੇ ਹੋ ਸਕਦਾ ਮਤਲਬ ਵੀ ਇਹ ਪਹਿਲਾਂ ਇਹ ਉਹਨਾਂ ਦੇ DR ਤੇ ਡਿਪੈਂਡ ਕਰਦਾ ਜੀ।
ਕੋਆਪਰੇਟਿਵ society ਧਨੌਲਾ ਵਿਖੇ ਜੋ ਅੱਜ VOTING ਦੀ ਪ੍ਰਕਿਰਿਆ ਚੱਲ ਰਹੀ ਹੈ, ਜਿਹਦੇ ਸੰਬੰਧ 'ਚ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਇੱਥੇ ਵਿੱਚ ਇੱਕ ਜ਼ੋਨ ਦੇ ਵਿੱਚ ਕੁਝ ਕੈਂਡੀਡੇਟਸ ਦੇ ਨੋਮੀਨੇਸ਼ਨ ਨੂੰ ਲੈ ਕੇ ਕੁਝ ਡਿਸਪਿਊਟ ਸੀ, ਜਿਹਦੇ ਬਾਰੇ ਕੁਝ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਸੀਗਾ। ਉਹਨਾਂ ਦੀ ਮੀਟਿੰਗ ਜੋ ਹੈ DR cooperative societies ਦੇ ਨਾਲ ਕਰਵਾਈ ਗਈ ਹੈ। ਸੋ ਉਹਨਾਂ ਦੇ ਨਾਲ ਸਹਿਮਤੀ ਬਣ ਗਈ ਸੀ ਕਿ ਉਹ ਆਪਣੇ ਜਿਹੜੇ ਵੀ ਉਹਨਾਂ ਦੇ ਆਬਜੈਕਸ਼ਨਸ ਨੇ ਨੋਮੀਨੇਸ਼ਨ ਨੂੰ ਲੈ ਕੇ, ਉਹਦੇ ਬਾਰੇ DR ਦੀ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਫਾਈਲ ਕਰਨਗੇ ਤੇ ਉਸ ਕੋਰਟ ਦੇ ਵਿੱਚ ਜੋ ਵੀ ਉਹਦਾ ਫੈਸਲਾ ਹੋਏਗਾ, ਉਹ ਸਾਰਿਆਂ ਨੂੰ ਮਨਜ਼ੂਰ ਹੋਏਗਾ। ਇਸ ਗੱਲ ਦੇ ਉੱਤੇ ਸਹਿਮਤੀ ਬਣਾਉਂਦੇ ਹੋਏ ਉਹ ਜਿਹੜਾ ਧਰਨਾ ਜਿਹੜਾ ਸਮਾਪਤ ਕਰ ਦਿੱਤਾ ਗਿਆ ਤੇ ਜਿਹੜੀ VOTING ਹੈ ਉਹ ਦੁਬਾਰਾ ਸਟਾਰਟ ਕਰ ਦਿੱਤੀ ਗਈ ਹੈ।